ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਵੀ ਇੱਕ ਸ਼ੋਰਟ ਨੋਟਸ ਤੇ ਕੱਲ ਸਵੇਰੇ 11 ਵਜੇ ਰੱਖੀ ਸੀ ਬਟ ਉਹ ਅਨਫੋਰਚਨਟ ਜਿਹੜਾ ਅੱਗ ਲੱਗੀ ਔਰ ਉੱਥੇ ਬੁੰਡੇ ਸਾਡੇ ਜ਼ਖਮੀ ਹੋ ਗਏ ਔਰ ਮੈਂ ਵੀ ਚੰਡੀਗੜ੍ਹ ਜਾਣਾ ਸੀ ਔਰ ਮੈਂ ਨਿਕਲ ਵੀ ਗਿਆ ਸੀ ਲੇਕਿਨ ਫਿਰ ਵੀ ਮੈਂ ਅੱਜ ਇਹ ਕਰਨੀ ਜ਼ਰੂਰੀ ਸਮਝੀ ਕਿਉਂਕਿ ਤੁਹਾਡਾ ਵਾਕਈ ਜੋ ਕੋਦੋ ਸ਼ਹਿਰ ਲਈ ਗੁੱਡ ਨਿਊਜ਼ ਹੋਵੇ ਔਰ ਇਲਾਕੇ ਲਈ ਅਚੀਆਂ ਚੀਜ਼ਾਂ ਆਣ ਤਾਂ ਡੈਫੀਨੇਟਲੀ ਹੁਣ ਤੁਰੰਤ ਕਰਨਾ ਚਾਹੀਦਾ ਵੈਸੇ ਤੇ ਮੈਨੂੰ ਕੱਲੋ ਪ੍ਰੋਬਲਮ ਆ ਗਈ ਸੀ ਪਹਿਲਾਂ ਹੀ ਆ ਚੁੱਕੀ ਸੀ ਹਫਤਾ ਪਰ ਪਹਿਲਾਂ ਵੜਵਰ ਜਮਨ ਸਰਨਾ ਬੈਕ ਕੀਤਾ ਔਰ ਮੇਸ਼ਾ ਤੁਸੀਂ ਬਹੁਤ ਅੱਛਾ ਇੱਕ ਛੋਟਾ ਨੌਟਕ ਤੇ ਜਿਹੜੀ ਅੱਛੀ ਗੱਲਾਂ ਲੋਕਾਂ ਤੱਕ ਲੈ ਕੇ ਜਾਣੇ ਆ ਉਹ ਸ਼ਾਹਪੁਰ ਦੀ ਵਿਧਾਨ ਸਭਾ ਤੱਕ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਔਰ ਸੈਕੰਡ ਗੱਲ ਇਹ ਹੈ ਸਾਡੇ ਲਈ ਮੈਂ ਬੜੇ ਲੰਬੇ ਅਰਥੇ ਤੋਂ ਜਦੋਂ ਮਨੋਸ਼ ਸ਼ਾਹਪੁਰ ਦੇ ਲੋਕਾਂ ਨੇ ਮੌਕਾ ਦਿੱਤਾ 2022 ਚ ਮੇਰੇ ਪਲਾਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀ ਜਿਹਦਾ ਅਸੀਂ ਸਾਰੀਆਂ ਸਿਲਸਿਲੇਬਾਰ ਕਿਸੇ ਵੇਲੇ ਫੇਰ ਵੀ ਕਰ ਲਵਾਂਗੇ ਲੇਕਿਨ ਅੱਜ ਇਹਦੇ ਤੇ ਵੱਡੀ ਖੁਸ਼ਖਬਰੀ ਸੀ ਅਸੀਂ ਸਾਨੂੰ ਜਿੰਨੇ ਸਾਡੇ ਕਾਜ਼ਵੇ ਸੀ ਲੋਕ ਬਰਸਾਤ ਚ ਉੱਤੋਂ ਬਹੁਤ ਪਰੇਸ਼ਾਨ ਰਹਿੰਦੇ ਸੀ ਨੰਗਣ ਵੇਲੇ ਜਿੱਦਾਂ ਐਤਕੀ ਬਰਸਾਤ ਹੋਈ ਅਕਸਰ ਪ੍ਰੈਸ ਵਾਲੇ ਉੱਤੇ ਗੱਲ ਵੀ ਕਰਦੇ ਰਹੇ ਆ ਔਰ ਅਸੀਂ ਕਾਜ਼ਵੇ ਦੀ ਬਜਾਏ ਚਾਹੁੰਦੇ ਸੀ ਸਾਨੂੰ ਇੱਕ ਅੱਛਾ ਬ੍ਰਿਜ ਮਿਲ ਜਵੇ ਔਰ ਬੜੀ ਪਰਮਾਤਮਾ ਦੀ ਕਿਰਪਾ ਰਹੀ ਕਿ ਸਾਨੂੰ ਬਹੁਤ ਵੱਡਾ ਬ੍ਰਿਜ ਜਿਹੜਾ ਹੈ ਕਾਰਪੋਰੇਸ਼ਨ ਤੋਂ ਧੋਵੀ ਘਾਟ ਦੇ ਏਰੀਆ ਤੋਂ ਲੈ ਕੇ ਸਿੱਧਾ ਸਾਨੂੰ ਜਿਹੜਾ ਮਿਲ ਗਿਆ ਤਕਰੀਬਨ ਸਵਾ 8 ਕਰੋੜ ਰੁਪਏ ਦੀ ਲਾਗਤ ਨਾਲ 8.11 ਕਰੋੜ ਦੀ ਲਾਗਤ ਦੇ ਨਾਲ ਔਰ ਬੜੇ ਲੰਮਾ ਟਾਈਮ ਲੱਗ ਜਾਂਦਾ ਕਿ ਵੀ ਇਹ ਪ੍ਰੋਬਲਮ ਲੈਣ ਨੂੰ ਔਰ ਬੜਾ ਅੱਛਾ ਤਕਰੀਬਨ 10 10 12 ਮੀਟਰ ਦਾ ਚੌੜਾ ਬ੍ਰਿੰਜ ਬੜੇਗਾ 6 ਤੋਂ 8 ਸਪੈਨ ਹੋਊਗੇ ਉਹਦੇ ਰੋਡ ਸਾਈਡ ਤੇ ਚੱਲਣ ਨੂੰ ਜਗ੍ਹਾ ਹੋਊਗੀ ਤਕਰੀਬਨ ਵਿੱਚ ਹੀ 3-3 ਫੁੱਟ ਦੀ ਔਰ ਸਾਰੇ ਲਾਈਟਿੰਗ ਹੋਏਗੀ ਉਹਦੇ ਤੇ ਤੋ ਇਹ ਇਹਨੂੰ ਅਸੀਂ ਇਹਨੂੰ ਵੈਲ ਬ੍ਰਿਜ ਕਹਿ ਸਕਦੇ ਹਾਂ ਜਿਹਨੂੰ ਕਹਿੰਦੇ ਆ ਨਵੇਂ ਨਵੇਂ ਡਿਜ਼ਾਈਨ ਦੇ ਨਵੇਂ ਅੱਛੇ ਬ੍ਰਿਜ ਜਿਹਨਾਂ ਦੀ ਲਾਈਫ ਜਿਹੜੀ ਆ 100 ਸਾਲ ਹੋਏਗੀ ਕਿੰਨੀ ਜਿਆਦਾ ਚਾ ਇਹ ਕਾਰਪੋਰੇਸ਼ਨ ਤੋਂ ਲੈ ਕੇ ਫਟ ਤੋਬੀ ਘਾਟ ਤੋਂ ਤੋਬੀ ਘਾਟ ਤੋਂ ਸਿੱਧਾ ਕਿਉਂਕਿ ਆਲਰੇਡੀ ਸਾਡੇ ਕੋਲ ਇੱਕ ਆਊਟਰ ਬ੍ਰਿਜ ਸੀਗਾ ਇੱਕ ਸੈਕੰਡਰੀ ਸੀ ਸੈਕੰਡਰੀ ਬ੍ਰਿਜ ਤੇ ਬਹੁਤ ਜ਼ਿਆਦਾ ਰਾਸ਼ੀ ਅਸੀਂ ਦੇਖਦੇ ਪਏ ਸੀ ਔਰ ਜਦੋਂ ਖਾਸ ਤੌਰ ਤੇ ਬਰਸਾਤ ਸੀ ਤੁਸੀਂ ਦੇਖਿਆ ਕਾਜ਼ਵੇ ਦੇ ਅੱਗੇ ਜਿਹੜਾ ਬਰਸਾਤ ਦਾ ਨਜ਼ਾਰਾ ਸੀ ਅਸੀਂ ਦੇਖਿਆ ਮੈਂ ਉਦੋਂ ਕੀ ਲਾਣਾ ਸੀ ਮੈਨੂੰ ਇਸ ਸਾਲ ਇਹਦਾ ਲਗਾਤਾਰ ਤੇ ਮਿਹਨਤ ਕਰਕੇ ਸਭ ਤੋਂ ਪਹਿਲਾਂ ਅਗਰ ਮੇਰੀ ਕੋਈ ਡਿਊਟੀ ਬਣਦੀ ਹੈ ਸ਼ਹਿਰ ਦੇ ਲਈ ਇਹ ਬ੍ਰਿੰਜ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਜਦੋਂ ਕਾਜ਼ਵੇ ਲੋਕ ਯੂਥ ਕਰਦੇ ਹੋ ਤੇ ਦੇਖੇ ਸਿਰ ਕੋਈ ਵੀ ਨੁਕਸਾਨ ਹੋਣ ਦਾ ਜਾਨੀ ਨੁਕਸਾਨ ਹੋਣ ਦਾ ਖਤਰਾ ਪੈਦਾ ਹੋਇਆ ਗੱਡੀ ਡਿੱਪਈ ਬੰਦੇ ਰੁੜਨ ਦੀ ਕੋਸ਼ਿਸ਼ ਕਰਤੀ ਜਾਂ ਕੋ ਬੱਚੇ ਨਗਰ ਦੇ ਸਕੂਲ ਆ ਸੋ ਉਹ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਆਮ ਆਦਮੀ ਪਾਰਟੀ ਦੇ ਸੁਪਰੀਮ ਹਰਵਿੰਦ ਕੇਜਰੀਵਾਲ ਸਾਹਿਬ ਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਦਾ ਮਾਨਯੋਗ ਮਨੀਸ਼ ਸੋਧਿਆ ਜੀ ਦਾ ਸਾਰੀ ਟੀਮ ਨੇ ਬੜਾ ਸਪੋਰਟ ਕਰਕੇ ਇੱਕ ਬੜੀ ਵੱਡੀ ਗਿਫਟ ਜਿਹੜੀ ਹਿਸ਼ਾਰਪੁਰ ਦਿੰਦੀ ਆ ਆਲਰੇਡੀ ਵੀ ਗਿਫਟਾਂ ਜਿਹੜੀਆਂ ਢਾਈ ਸਾਲ ਜਿਹੜੇ ਜਿਹੜੇ ਮੰਤਰਾਲੇ ਸਿਰ ਮੈਂ ਆਪਣੇ ਹਿਸ਼ਾਰਪੁਰ ਨੂੰ ਦਿੱਤੇ ਆ ਔਰ ਸੈਟਰ ਜਿਹੜੀ ਬੜਾ ਬੜਾ ਵੱਡੀ ਗਿਫਟ ਹੈ ਮੇਰੇ ਇਲਾਕੇ ਲਈ ਘੱਟ ਤੋਂ ਘੱਟ ਜਿਹੜੀ 20 ਪਿੰਡਾਂ ਨੂੰ ਕਵਰ ਕਰਦੀ ਹੈ ਉਹ ਹੈਗਾ ਬਹੁਤ ਬੜਾ ਸਕੂਲ ਮੈਂ ਲੋਕਾਂ ਨਾਲ 2022 ਦੀ ਪ੍ਰੋਮਿਸ ਕੀਤਾ ਸੀ ਵੀ ਇੱਕ ਬੰਦੇ ਦਾ ਸਕੂਲ ਬੰਦ ਕੀਤਾ ਉਜ਼ਾੜਿਆ ਔਰ ਮੈਂ ਉਹ ਸਕੂਲ ਨੂੰ ਬਣਾਉਣਾ ਮੇਰੀ ਜ਼ਿੰਮੇਵਾਰੀ ਹੈ ਜੇ ਤੁਸੀਂ ਮੈਨੂੰ ਮੌਕਾ ਦਿੱਤਾ ਔਰ ਮੈਂ ਉਧਰ ਵੀ ਪਰਮਾਤਮਾ ਦੀ ਕਿਰਪਾ ਨਾਲ ਕਾਮਦਾਬ ਰਿਆਂ ਮੇਰਾ ਮੇਰ ਸੇਂਦਰ ਕੁਮਾਰ ਚੰਦਾ ਜੀ ਬੈਠੇ ਐ ਕਾਉਂਸਲ ਸ hẳn ਬੈਠੇ ਐ ਕੁਲਜੀਤ ਜੀ ਬੈਠੇ ਜਿਲ੍ਹਾ ਪਰਿਸ਼ਦ ਦੇ ਨਵੇਂ ਮੈਂਬਰ ਬਣੇ ਆ ਔਰ ਜਗਾ ਦੇ ਕਰ ਕਾਰਨ ਇੰਨਾ ਟਾਈਮ ਲੱਗ ਗਿਆ ਕਿਉਂਕਿ ਜਗਾ ਜਿਹੜੀ ਵਿਦਵਾੜੇ ਕੋ ਸੀਗੀ 10 10 ਏਕੜ ਲੇਕਿਨ ਉਹ ਬੜੀ ਆਊਟਰ ਚ ਸੀ ਔਰ ਮੈਂ ਚਾਹੁੰਦਾ ਸੀ ਕਿ ਇੱਥੇ ਸ਼ਹਿਰ ਦੇ ਇਦਾਂ ਦੇ ਪੈਂਚ ਬਣੇ ਜਿਹੜੇ ਲੜਕੀਆਂ ਦੇ ਅੱਜਕਲ ਕਿਉਂਕਿ ਸਿਕਿਉਰਿਟੀ ਦੇ ਮੁੱਦੇ ਵੀ ਹੁੰਦੇ ਆ ਲੜਕੀਆਂ ਵਾਂ ਲੜਕੇ ਜਿਹੜੇ ਹੈਗੇ ਆ ਉਹ ਬੜੇ ਤਰੀਕੇ ਨਾਲ ਉਥੇ ਬੱਚੇ ਪੜ ਪੜ ਬਹਲੇ ਪ ਔਰ ਮੈਂ 6 ਮਹੀਨੇ ਤੋਂ ਲਗਾਤਾਰ ਲੱਗ ਗਿਆ ਪਹਿਲਾਂ ਕਾਰਪੋਰੇਸ਼ਨ ਆਪਣੇ ਤੁਹਾਨੂੰ ਦੋ ਤੋਂ ਤਿੰਨ ਵਾਰ ਮਤੇ ਪਾਏ। ਉਹ ਗੋ ਉਹਨਾਂ ਨੇ ਕੁਝ ਤੋਂ ਕੁਝ ਉਹਦੇ ਲਾਤ ਤਾਂ ਮੈਂ ਕਹਿੰਦਾ ਸਕੂਲ ਲਈ ਆਪਾਂ ਜਿਹੜਾ ਹੈਗਾ। ਲੇਕਿਨ ਕਾਰਪੋਰੇਸ਼ਨ ਐਕਟ ਦੇ ਵਿੱਚ ਕੋਈ ਅਸੀਂ ਜਿਹਨੂੰ ਕਹਿੰਦੇ ਆ ਜਗ੍ਹਾ ਵੀ ਕਿਸੇ ਨੂੰ ਨਹੀਂ ਦੇ ਸਕਦੇ ਸੀ। ਸਭ ਤੋਂ ਵੱਡੀ ਐ ਸਾਡੂੰ ਦਿੱਕਤ ਆ ਗਈ। ਉਹਨੂੰ 6 ਮਹੀਨੇ ਮੈਨੂੰ ਇਸ ਗੱਲ ਨੂੰ ਲੱਗ ਗਿਆ। ਲੇਕਿਨ ਉਹਦੇ ਲਈ ਮੈਨੂੰ ਮਤਾ ਜਿਹੜਾ ਸਪੈਸੀਫਾਈ ਤੌਰ ਤੇ ਕੈਬਨਟ ਦੇ ਵਿੱਚ ਲੈ ਕੇ ਜਾਣਾ ਪਿਆ। ਉਸ ਅਪਰੂਵਲ ਲਈ ਉਹਦਾ ਨਾ ਫਾਇਦਾ ਕੀ ਹੋਇਆ ਜਿੱਥੇ ਹੁਜਾਰਪੁਰ ਨੂੰ ਕਾਰਪੋਰੇਸ਼ਨ ਲੈਂਡ ਟਰਾਂਸਫਰ ਦੇ ਨਾਲ ਸਕੂਲ ਮਿਲ ਜਾਏਗਾ ਇੱਕ ਉਥੇ ਪੂਰੇ ਪੰਜਾਬ 'ਚ ਅਜੇ ਕਿਤੇ ਕਾਰਪੋਰੇਸ਼ਨ ਕੋਈ ਜਗ੍ਹਾ ਪਈ ਹੈ ਉਹ ਕਿਤੇ ਵੀ ਟਰਾਂਸਫਰ ਹੋ ਸਕੀ ਕਿਸੇ ਐਜੂਕੇਸ਼ਨ ਦੇ ਜ਼ਾਰਿਆਂ ਨੂੰ ਹੋ ਸਕੀ ਇੱਕ ਬਹੁਤ بڑا ਪੁਆਇੰਟ ਜਿਹੜਾ ਹੈ ਧੰਨਵਾਦ ਆ ਪੂਰੀ ਕੈਬਨਿਟ ਦਾ ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜੇ ਐਜੂਕੇਸ਼ਨ ਬੋਰਡ ਨੂੰ ਹੋਇਆ ਉਹ ਕਿਤੇ ਵੀ ਜਗ੍ਹਾ ਜਾ ਸਕੀ ਸਕੂਲ ਦੀ ਜਗ੍ਹਾ ਕਿੱਥੇ ਮਿਲੀ ਅਸੀਂ ਬਿਲਕੁਲ ਜਿਹੜੀ ਜਗ੍ਹਾ ਸਾਡੇ ਕੋਲ ਜਿਹੜੀ ਸਾਡੇ ਕੋਲ 13 ਏਕੜ ਜਗ੍ਹਾ ਬਚਦੀ ਸੀ ਬਿਲਕੁਲ ਇਸਨ ਅਮੀ ਕਿਤੇਰੀ ਬਣੀ ਹੈ ਉਦੋਂ ਨਾਲ 13 ਏਕੜ ਜਗ੍ਹਾ ਬੰਦ ਹੋਈ ਐ ਬਚਦੀ ਆ ਉਹਦੇ ਬਿਲਕੁਲ ਨਾਲ ਉਹਨੂੰ ਬੜਾ ਬੈਲ ਪੁਆਇੰਟ ਨਾਲ ਉਹਦਾ ਅਸੀਂ ਕਰਕੇ ਸਾਰਾ ਰੱਖ ਕੇ ਉੱਥੋਂ ਅਸੀਂ 3.4 ਏਕੜ ਉਹਦੇ ਘਰੀ ਹੋ ਜਗ੍ਹਾ ਅਸੀਂ ਉਹਦੇ ਵਿੱਚੋਂ 3.4 ਏਕੜ ਲੈ ਲਈ ਐ ਔਰ ਉਹਦੀ ਰਜਿਸਟਰੀ ਜਿਹੜੀ ਆ ਹੁਣ ਇਹ ਜਾ ਕੇ ਐਜੂਕੇਸ਼ਨ ਬੋਰਡ ਦਾ ਐਮਓਯੂ ਔਰ ਉਹਦਾ ਜਾ ਕੇ ਹੋ ਜਾਏਗਾ ਦੋਨਾਂ ਦਾ ਕਾਰਪੋਰੇਸ਼ਨ ਦਾ ਉਹ ਅਗਲੇ ਹਫਤੇ ਹੋ ਜਾਏਗੀ ਔਰ ਜਿੱਦਾਂ ਹੋ ਜੇਗੀ ਇਹਦੀ ਫਾਈਨੈਂਸ਼ੀਅਲ ਅਪਰੂਵਲ ਸਾਰੀਆਂ ਅਸੀਂ ਆਲਰੇਡੀ ਗਵਰਨਮੈਂਟ ਕੋ ਲਈਆਂ ਔਰ ਬ੍ਰਿਜ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਲਈ ਐ ਤਾਂ ਦੀ ਮੈਂ ਇੱਥੇ ਅੱਜ ਮ ਔਰ ਪ੍ਰਮਾਤਮਾ ਦੀ ਕਿਰਪਾ ਰਵੇ ਅਸੀਂ ਜਲਦ ਜਿਹੜੇ ਹੈ ਇਹਨਾਂ ਦੇ ਮინისტრਰズ ਨੂੰ ਵੀ ਨਾਲ ਲੈ ਕੇ ਸਾਥੀਆਂ ਨਾਲ ਲੱਗੇ ਇਹਨਾਂ ਦੇ ਰੋਜ਼ਗਾਰ